ਕਿੰਨੇ ਚੈੱਕ ਕਰਨੀ ਆ? ਤੁਸੀਂ ਚੈੱਕ ਕਰਨੀ ਸੀ, ਤੁਹਾਡੀ ਨੌਕਰੀ ਹੈ ਨਾ। ਅਸੀਂ ਇੱਥੇ ਆਏ ਹਾਂ, ਦੇਖਣ ਆਏ ਹਾਂ, ਤੁਹਾਡੀ ਨੌਕਰੀ ਹੈ ਨਾ ਚੈੱਕ। ਤੁਸੀਂ ਕਿਹਨੂੰ ਰਿਪੋਰਟ ਕੀਤਾ ਕਿ ਇੰਨੀਆਂ ਘੱਟ ਨੇ? ਕੱਢੋ ਸ਼ੋ ਕਾਜ਼ ਨੋਟਿਸ।
ਬੱਬੂ, ਤੁਹਾਡੇ ਕੀ ਨਾਮ ਕੀ ਹੈ?
ਇੰਸਪੈਕਟਰ ਨੂੰ ਕੱਢੋ ਸ਼ੋ।
ਨਹੀਂ, ਆਪਾਂ 35 ਟਨ ਦੇ ਦੇ ਆ।
ਜੇ 9 35 ਟਨ ਵੀ ਦਿੱਤੀਆਂ, ਪੂਰੀਆਂ ਆਈਆਂ ਗੱਡੀਆਂ? ਉਹਨੀਆਂ ਪੂਰੀਆਂ ਕਰਕੇ ਦੱਸ ਦਿਓ ਮੈਨੂੰ। ਗੱਡੀਆਂ ਆਈਆਂ ਤਾਂ ਮੈਨੂੰ ਕਹਿ ਦਿਓ, ਹਾਂਜੀ ਆਈਆਂ, let him certify. Certify ਕਰੋ। ਓਨਲੀ ਥਿੰਗ is ਕਿ ਜੇ ਸਾਨੂੰ 100 ਵਹੀਕਲ ਰਿਕੁਆਇਰਡ ਹੈ, ਫਿਰ 100 ਵਹੀਕਲਸ ਦੇ ਨਾਲ ਮਲਟੀਪਲਾਈ ਕਰੋ ਨਾ। ਫਿਰ ਅਸੀਂ ਇਹ ਕਿਉਂ ਦੇਖਦੇ ਹਾਂ ਕਿ ਅਸੀਂ 30,000 ਤੋਂ ਉੱਪਰ ਜਾ ਹੀ ਨਹੀਂ ਸਕਦੇ? ਵਾਈ? ਅਸੀਂ ਜਾ ਸਕਦੇ ਹਾਂ। ਜੇ ਸਾਡਾ 100 ਵਹੀਕਲ ਆਏਗਾ ਤਾਂ ਉਹਨੇ ਨਾਲ ਮਲਟੀਪਲਾਈ ਕਰਕੇ ਦੱਸੋ। ਮੀਟਿੰਗ ਹੈ 11 ਵਜੇ, ਮੈਨੂੰ ਰਾਤੀ 9 ਵਜੇ ਤੱਕ ਚਾਹੀਦਾ। ਤੁਸੀਂ, you will not go. ਤੁਸੀਂ ਗੱਡੀਆਂ ਤੁਸੀਂ ਕਰੋਗੇ ਨਹੀਂ ਤਾਂ ਰਾਤੀ 9 ਵਜੇ ਅਸੀਂ
ਕਰਵਾ ਦਿੰਦੇ ਹਾਂ।
And you are not doing your job because ਤੁਸੀਂ ਕਿਸੇ ਨੂੰ ਨਹੀਂ ਦੱਸ ਰਹੇ। ਤੁਸੀਂ ਆਪਣੀ ਮਰਜ਼ੀ ਨਾਲ ਆ ਗਈ ਤਾਂ ਲੋਡ ਕਰ ਦੋ, ਨਹੀਂ ਆ ਗਈ ਤਾਂ ਨਾ ਸਹੀ।
ਪੰਜਾਬ ਦੇ ਕਿਸਾਨਾਂ ਨੇ ਪੁੱਤਾਂ ਵਾਂਗ ਖੇਤਾਂ ਵਿੱਚ ਫਸਲ ਪਾਲ ਕੇ ਉਸ ਨੂੰ ਵੱਢ ਕੇ ਦਾਣਾ ਮੰਡੀ ਵਿੱਚ ਲਿਆਂਦਾ ਗਿਆ ਹੈ ਅਤੇ ਦਾਣਾ ਮੰਡੀ ਵਿੱਚ ਕਣਕ ਦਾ ਸੀਜ਼ਨ ਸ਼ੁਰੂ ਹੋ ਗਿਆ। ਪੂਰੇ ਪੰਜਾਬ ਵਿੱਚ ਕਣਕ ਦੀ ਢੋਆ ਢੁਆਈ ਦਾ ਕੰਮ ਜ਼ੋਰਾਂ ਤੇ ਚੱਲ ਰਿਹਾ ਹੈ ਅਤੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਖੱਜਲ ਖੁਆਰੀ ਨਹੀਂ ਆਉਣ ਦਿੱਤੀ ਜਾ ਰਹੀ। ਪੰਜਾਬ ਸਰਕਾਰ ਦਾ ਇਹ ਲੋਕਾਂ ਨਾਲ ਵਾਅਦਾ ਹੈ, ਪੰਜਾਬ ਵਾਸੀਆਂ ਨਾਲ ਵਾਅਦਾ ਹੈ ਅਤੇ ਇਸੇ ਲੜੀ ਤਹਿਤ ਫਾਜ਼ਿਲਕਾ ਦਾਣਾ ਮੰਡੀ ਤੋਂ ਮਿਲ ਰਹੀਆਂ ਸ਼ਿਕਾਇਤਾਂ ਵੀ ਲਗਾਤਾਰ ਕਣਕ ਦੀ ਜੋ ਢੋਆ ਢੁਆਈ ਨਹੀਂ ਹੋ ਰਹੀ, ਲਿਫਟਿੰਗ ਨਹੀਂ ਹੋ ਰਹੀ, ਕਿਸਾਨ ਪਰੇਸ਼ਾਨ ਹੋ ਰਹੇ ਹਨ, ਆੜ੍ਹਤੀਏ ਪਰੇਸ਼ਾਨ ਹੋ ਰਹੇ ਹਨ, ਦਾਣਾ ਮੰਡੀ ਵਿੱਚ ਕਣਕ ਦੇ ਢੇਰ ਲੱਗੇ ਹੋਣ ਦੀਆਂ ਸ਼ਿਕਾਇਤਾਂ ਨੂੰ ਮੁੱਖ ਰੱਖਦੇ ਹੋਏ ਅੱਜ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ, ਐਸਐਸਪੀ ਮੈਡਮ ਪ੍ਰਗਿਆ ਜੈਨ ਅਤੇ ਏਡੀਸੀ ਸ਼੍ਰੀ ਰਕੇਸ਼ ਪੋਪਲੀ ਸਮੇਤ ਸਮੂਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਲੈ ਕੇ ਦਾਣਾ ਮੰਡੀ ਵਿੱਚ ਅਚਨਚੇਤ ਚੈਕਿੰਗ ਕਰਨ ਪੁੱਜੇ, ਜਿੱਥੇ ਉਹਨਾਂ ਵੱਲੋਂ ਅਧਿਕਾਰੀਆਂ ਨੂੰ ਚੰਗੀ ਤਰ੍ਹਾਂ ਲਤਾੜਿਆ ਗਿਆ, ਖਿਚਾਈ ਕੀਤੀ ਗਈ ਅਤੇ ਕਿਹਾ ਗਿਆ ਕਿ ਜ਼ਿੰਮੇਵਾਰ ਅਧਿਕਾਰੀ ਇਸ ਲਈ ਕੰਮ ਕਿਉਂ ਨਹੀਂ ਕਰ ਰਹੇ, ਉਹਨਾਂ ਨੂੰ ਸ਼ੋਅ ਕਾਜ਼ ਨੋਟਿਸ ਵੀ ਦਿੱਤੇ ਜਾਣਗੇ, ਉਹਨਾਂ ਖਿਲਾਫ ਐਕਸ਼ਨ ਵੀ ਹੋਊਗਾ, ਤਾਂ ਜੋ ਕਿਸਾਨ ਪਰੇਸ਼ਾਨ ਹੋ ਰਹੇ ਹਨ। ਉਹਨਾਂ ਕਿਹਾ ਕਿ ਸਰਕਾਰ ਦਾ ਵਾਅਦਾ ਹੈ ਵੀ ਕਿਸਾਨਾਂ ਨੂੰ ਮੰਡੀਆਂ 'ਚ ਨਹੀਂ ਰੁਲਣ ਦਿੱਤਾ ਜਾਵੇਗਾ ਅਤੇ ਇਸੇ ਲੜੀ ਤਹਿਤ ਉਹ ਲਗਾਤਾਰ ਵਚਨਬੱਧ ਹਨ, ਪ੍ਰਸ਼ਾਸਨ ਵਚਨਬੱਧ ਹੈ ਅਤੇ ਪ੍ਰਸ਼ਾਸਨ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦੇਵੇਗਾ ਅਤੇ ਪ੍ਰਸ਼ਾਸਨ ਦਿਨ ਰਾਤ ਇੱਕ ਕਰਕੇ ਕਿਸਾਨਾਂ ਦੇ ਨਾਲ ਖੜਾ ਹੈ, ਤਾਂ ਜੋ ਪੁੱਤਾਂ ਵਾਂਗੂ ਪਾਲੀ ਫਸਲ ਲੈ ਕੇ ਕਿਸਾਨ ਮੰਡੀਆਂ ਵਿੱਚ ਨਾ ਰੁਲੇ। ਇਸੇ ਤਹਿਤ ਅੱਜ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਨੇ ਰੌਦਰ ਰੂਪ ਲੈਂਦੇ ਹੋਏ ਇੰਸਪੈਕਟਰਾਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕਰਨ ਦੇ ਆਦੇਸ਼ ਦਿੱਤੇ ਅਤੇ ਕਿਹਾ ਗਿਆ ਕਿ ਅੱਜ ਰਾਤ 9 ਵਜੇ ਤੱਕ ਲਿਫਟਿੰਗ ਪੂਰਨ ਮਾਤਰਾ ਵਿੱਚ ਹੋਣੀ ਚਾਹੀਦੀ ਹੈ, ਨਿਯਮਾਂ ਦੇ ਅਨੁਸਾਰ ਹੋਣੀ ਚਾਹੀਦੀ ਹੈ। ਜੇਕਰ ਨਹੀਂ ਹੋਏਗੀ ਤਾਂ ਇਸ ਦੇ ਤਹਿਤ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਵਿਭਾਗੀਆ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਮੌਕੇ ਬੋਲਦੇ ਹੋਏ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
लिफ्टिंग हो रही है, लिफ्टिंग चेक करने के लिए ही हम पहुंचे हैं यहाँ पे। कल जैसे पता था कि पल्लेदार की सबकी स्ट्राइक थी, तो स्ट्राइक दोपहर के बाद खुल गई थी। उसके बाद अब लिफ्टिंग में तेज़ी लाई जा रही है। हमने मीटिंग आज सुबह भी कर ली है, खुद हम सभी मंडीज में आ रहे हैं, खुद विजिट कर रहे हैं। अब लिफ्टिंग में तेज़ी आएगी।
कल तक अगर बात करी जाए तो वेयर हाउस का 2 लाख गट्टा कम से कम खरीद हुआ, उसमें से 14,000 लिफ्ट हुआ कल शाम तक।
कल तो बता रही हूँ कि कल पल्लेदार स्ट्राइक पे थे, ऑल ओवर पंजाब स्ट्राइक पे थे। स्ट्राइक खुलने के बाद हुआ है। अब जितना है, हम तभी आए हैं कि इसकी लिफ्टिंग हम जल्दी से जल्दी करें।
आज शाम तक कितना होने का आइडिया मैम?
मैक्सिमम होगा आज शाम तक। हमें भी टारगेट्स दिए गए हैं, हम अपने टारगेट से, हम नहीं चाहते कि किसान खज्जल खुआर हो, हम चाहते हैं कि किसान की फसल उसी वक्त उठाई जाए, उसकी खरीद की जाए और उसकी प्रॉम्प्ट पेमेंट हो। इसीलिए सारा प्रशासन, पुलिस प्रशासन, सिविल एडमिनिस्ट्रेशन सारे आए हुए हैं। इसीलिए हम अलग अलग मंडीज विजिट कर रहे हैं। अगर इनको कोई प्रॉब्लम है, कोई भी किसी तरह की प्रॉब्लम है, हम उसको सॉल्व करेंगे।
तो अगर लेबर की बात करिए, लेबर का यह कहना है भी बड़ी गाड़ियाँ भर रही हैं, दिक्कत आती है उसके लिए।
लेबर को जो लेबर रेट है उससे ज़्यादा मिलता है। आपके सामने ये भी बात हुई थी, आप वो भी सुनिए कि 180, फिर भी अगर इनकी कोई प्रॉब्लम होगी हम इनको बुलाएंगे, इनकी बात भी सुनेंगे ज़रूर।
ਟਰੱਕਾਂ ਦੀ ਸ਼ਾਰਟੇਜ, ਟਰੱਕ ਪੂਰੇ ਆ ਨਹੀਂ ਰਹੇ, ਇਸ ਕਰਕੇ ਲਿਫਟਿੰਗ, ਕੁਝ ਮੌਕਸ਼ਰ ਦਾ ਚੱਕਰ ਹੈ।
ਤੇ ਹੁਣ ਮੈਡਮ ਕੀ ਆਸ਼ਵਾਸਨ ਦਵਾ ਗਏ ਨੇ ਤੁਹਾਨੂੰ ਕੀ
ਮੈਡਮ ਹੁਣ ਐਫਸੀਆਈ ਗੋਡਾਊਨ ਗਈ ਹੈ ਕਿ ਐਫਸੀਆਈ ਗੋਡਾਊਨ ਦਾ ਜਿਹੜਾ ਮੌਕਸ਼ਰ ਦਾ ਸਟੇਟ ਲੈਵਲ ਦਾ ਜਿਹੜਾ ਮੀਟਰ ਦਾ ਐਫਸੀਆਈ ਦੇ ਮੀਟਰ 'ਚ ਫਰਕ ਹੈਗਾ, ਉਹ ਡਿਫਰੈਂਸ ਸੌਰਟ ਆਊਟ ਕਰਨ ਗਏ ਮੈਡਮ।
ਤੇ ਟਰੱਕਾਂ ਦੀ ਕਮੀ ਮੋਇਸਚਰ ਨਾਲ ਕੀ ਲੈਣ ਦੇਣਾ ਜੀ?
ਟਰੱਕਾਂ ਦੇ ਕਿਵੇਂ ਟਰੱਕ ਰੁਕ ਜਾਂਦੇ ਨੇ ਐਫਸੀਆਈ ਗੋਡਾਊਨ, ਜਿਹੜਾ ਮੌਕਸ਼ਰ ਜ਼ਿਆਦਾ ਅਨਲੋਡ ਨਹੀਂ ਕਰਾਉਂਦੇ, ਉਹਨਾਂ ਨਾਲ ਕਮੀ ਹੋ ਜਾਂਦੀ ਹੈ ਟਰੱਕਾਂ ਦੀ।
ਤੇ ਹੁਣ ਕੀ ਮੰਗ ਕਰਦੇ ਹੋ?
ਬਈ ਇਹ ਟਰੱਕ ਜ਼ਿਆਦਾ ਤੋਂ ਜ਼ਿਆਦਾ ਠੇਕੇਦਾਰ ਦੇਵੇ, 10-15% ਟਰੱਕ ਹੋ ਸਕਦੇ ਨੇ, 10-15% ਟਰੱਕ ਐਕਸਟਰਾ ਦੇ ਦੇਵੇ।
ਨਾਲ ਮੋਇਸਚਰ ਮੀਟਰ ਉੱਥੇ ਠੀਕ ਕਰ।
ਨਾਲ ਮੌਕਸ਼ਰ ਮੀਟਰ ਠੀਕ ਹੋ ਜਾਏ।
ਮੀਟਰ ਸਹੀ ਨਹੀਂ ਹੈਗਾ ਜਿਹੜਾ ਅਨਲੋਡ ਹੁੰਦਾ ਨਾ ਉਹਨੂੰ ਮਾਲਕ ਕਮੇਟੀ ਨਾਲ ਵੈਰੀਫਿਕੇਸ਼ਨ ਕਰਨ ਨੂੰ।
ਜੀ,
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।